ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਬੇਹੱਦ ਅਹਿਮ ਤਰਨਤਾਰਨ ਜ਼ਿਮਨੀ ਚੋਣ ਨਤੀਜਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਤਰਨਤਾਰਨ ਜ਼ਿਮਨੀ ਚੋਣ 'ਚ ਚਾਲੀ ਹਜ਼ਾਰ ਤੋਂ ਉੱਤੇ ਜਿਹੜੀ ਹੈ ਵੋਟ ਹਰਮੀਤ ਸੰਧੂ ਨੂੰ ਪਈ ਹੈ, ਜਿਹੜੇ aam aadmi party ਦੇ ਉਮੀਦਵਾਰ ਨੇ। ਅਕਾਲੀ ਦਲ ਦੂਸਰੇ ਨੰਬਰ ਤੇ ਰਿਹਾ, ਜਿਨ੍ਹਾਂ ਨੂੰ ਕਿ ਅਠਾਈ ਹਜ਼ਾਰ ਅੱਠ ਸੌ ਤੋਂ ਵੱਧ ਵੋਟਾਂ ਪਈਆਂ ਤਕਰੀਬਨ, ਜੋ ਗਿਣਤੀ ਜਾ ਰਹੀ ਹੈ ਕਿਉਂਕਿ ਲਾਸਟ ਰਾਊਂਡ ਚੱਲ ਰਿਹਾ। ਚੌਦਾਂ ਹਜ਼ਾਰ ਵੋਟਾਂ ਤੋਂ ਵੱਧ ਜਿਹੜੀਆਂ ਉਹ ਕਾਂਗਰਸ ਨੂੰ ਪਈਆਂ। ਤੀਜੇ ਨੰਬਰ ਤੇ ਜਿਹੜਾ ਇਹਦੇ ਵਿੱਚ ਉਹ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਅਮਨਦੀਪ ਸਿੰਘ ਨੇ ਤੇ bjp ਤਕਰੀਬਨ ਸਤਵੰਜਾ ਸੌ ਵੋਟਾਂ ਦੇ ਉੱਤੇ ਉਸ ਤੋਂ ਉੱਪਰ ਮਤਲਬ ਕਿ ਲੀਡ ਲੈ ਰਹੀ ਹੈ ਜਾਂ ਉੱਥੇ ਤੱਕ ਖੜੀ ਆ। ਅਠਾਰਾਂ ਹਜ਼ਾਰ ਤੋਂ ਉੱਪਰ ਜਿਹੜੀ ਆ ਉਹਨਾਂ ਨੂੰ ਪਈ ਆ ਅਮਨਦੀਪ ਸਿੰਘ ਹੋਰਾਂ ਨੂੰ ਤੇ ਚੌਦਾਂ ਹਜ਼ਾਰ ਤੋਂ ਵੱਧ ਜਿਹੜੀ ਆ ਉਹ ਕਾਂਗਰਸ ਦੇ ਉਮੀਦਵਾਰ ਨੂੰ ਪਈ ਹੈ। ਪ੍ਰੋਫੈਸਰ ਸਾਹਿਬ, ਇਸ ਜਿੱਤ ਦੇ ਮਾਇਨੇ ਕੀ ਨੇ? ਮੋਟਾ ਜਿਹਾ ਸਵਾਲ ਹੈ ਕਿ ਪੰਥਕ ਸਿਆਸਤ ਜਾਂ ਅਕਾਲੀ ਦਲ ਜਿਹੜਾ ਵਾਰਿਸ ਪੰਜਾਬ ਬਨਾਮ ਅਕਾਲੀ ਦਲ sukhbir badal, ਬਹੁਤ ਸਾਰੇ ਇਹਦੇ ਵਿੱਚ ਨਾਲ ਚਰਚਾਵਾਂ ਚੱਲ ਰਹੀਆਂ। ਇਸ ਜਿੱਤ ਨੂੰ ਪਾਰਟੀ ਦਾ ਕਹੇਗੀ ਕਿ ਵਿਕਾਸ ਦੀ ਜਿੱਤ ਹੈ, ਸਾਡੇ ਏਜੰਡੇ ਦੀ ਜਿੱਤ ਹੈ, ਸਾਡੀਆਂ ਗਰੰਟੀਆਂ, ਜਾਂ aam aadmi party ਦੀ ਜਿੱਤ ਹੈ?
ਜਿੱਥੋਂ ਤੱਕ ਤੇ aam aadmi party ਆ ਸੁਖਵਿੰਦਰ ਜੀ, ਉਹਨਾਂ ਦੀ ਤੇ ਸੱਤਾ ਦੀ ਜੈ ਜੈਕਾਰ ਆ, ਸੱਤਾ ਦੀ ਜਿੱਤ ਆ, ਕਿਉਂਕਿ ਸੱਤਾਧਾਰੀ ਆ ਨਾ, ਤੇ ਕੁਦਰਤੀ ਆ, ਇੱਕ ਹੀ ਸੀਟ ਆ, ਇੱਕ ਸੀਟ ਤੇ ਸਾਰੀ ਸਰਕਾਰ ਦਾ ਜ਼ੋਰ ਲੱਗਾ ਤੇ ਇੰਨੇ ਤੇ ਲੋਕ ਕੱਲਾ ਕੱਲਾ ਸਿਪਾਹੀ ਜਾਂ ਫੌਜੀ ਤੇ ਹੈ ਨਹੀਂ ਕਿ ਉਹ ਮੁਕਾਬਲੇ ਦੇ ਵਿੱਚ ਉਤਰ ਆਉਣ ਤੇ ਕਹਿਣ ਕਿ ਅਸੀਂ ਸਾਨੂੰ ਕੋਈ ਪਰਵਾਹ ਨਹੀਂ ਹੈ।
ਹੂੰ ਹੂੰ
ਇਸ ਲਈ ਇਹਨੂੰ ਜਿੱਥੋਂ ਤੱਕ aam aadmi party ਦੇ ਕੈਂਡੀਡੇਟ ਦੀ ਜਿੱਤ ਦੀ ਗੱਲ ਕਹੀਏ ਤੇ ਇਹ ਸੱਤਾ ਦੀ ਜਿੱਤ ਆ, ਕੋਈ ਏਜੰਡੇ ਦੀ ਨਹੀਂ, ਕੋਈ ਹੋਰ ਬਾਕੀ ਕੀ ਲਾਗੂ ਕੀਤਾ ਕੀ ਹੈ, ਉਹ ਇਹ ਜਿੱਤ ਹੈ ਜਿਹੜਾ ਸਿਸੋਦੀਆ ਨੇ ਇਹਨਾਂ ਨੂੰ ਮੰਤਰ ਦਿੱਤਾ ਸੀ ਸ਼ਾਮ ਦਾਮ ਦੰਡ ਭੇਦ ਦਾ, ਉਹਦੇ ਉਹਦੇ ਨਾਲ।
ਹੂੰ
ਰਹੀ ਗੱਲ ਹੁਣ ਪੰਥਕ ਦੀ, ਪੰਥ ਦੇਖੋ ਇਹ ਹੁਣੇ ਕਿਸੇ ਨੂੰ ਇੰਟਰਵਿਊ ਮਨਦੀਪ ਜੀ ਦੇ ਰਹੇ ਸੀਗੇ, ਮੇਰਾ ਖਿਆਲ ਕੋਈ ਮਤਲਬ ਵੈਬ ਚੈਨਲ ਦਾ ਹੀ ਚੈਨਲ ਸੀਗਾ, ਮੈਨੂੰ ਚੇਤਾ ਆ ਜਾਊਗਾ, ਤੇ ਉਸ ਚੈਨਲ ਦੇ ਵਿੱਚ ਇਹਨਾਂ ਨੇ ਉਹਨਾਂ ਨੇ ਕਿਹਾ, ਇਹਨਾਂ ਨੇ ਆਪ ਹੀ ਕਿਹਾ ਕਿ ਜੇ ਪੰਥ ਇਕੱਠਾ ਹੁੰਦਾ ਤਾਂ ਫਿਰ ਅਕਾਲੀ ਦਲ ਨੇ ਜਿੱਤ ਜਾਣਾ ਸੀ, ਜੇ ਮੈਂ ਨਾ ਖੜਾ ਹੁੰਦਾ ਤੇ ਫਿਰ ਅਕਾਲੀ ਦਲ ਨੇ ਜਿੱਤ ਜਾਣਾ ਸੀ।
ਹੂੰ
ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਇਹ ਖੜੇ ਹੋਣ ਦਾ ਕਾਰਨ ਇਹ ਸੀਗਾ ਜਿਹੜਾ ਅਕਾਲੀ ਦਲ ਲਗਾਤਾਰ ਦੋਸ਼ ਲਾਉਂਦਾ ਰਿਹਾ। ਹੁਣ ਮੈਂ ਨਹੀਂ ਕਹਿੰਦਾ ਜਾਣੇ ਜਾਂ ਅਣਜਾਣੇ ਜਾਂ ਕਿਸੇ ਸਕੀਮ ਦੇ ਤਹਿਤ ਜਾਂ ਕਿਸੇ ਰਾਜਨੀਤੀ ਦੇ ਤਹਿਤ ਕੋਈ delhi ਦੇ ਵਿੱਚ ਕੋਈ ਸਕੀਮ ਤੈਅ ਹੋਈ ਜਾਂ ਉੱਥੇ ਤਰਨਤਾਰਨ ਅੰਮ੍ਰਿਤਸਰ 'ਚ ਤੈਅ ਹੋਈ, ਉਹ ਗੱਲਾਂ ਕੁਛ ਕਿਆਸਰਾਈਆਂ ਹੁੰਦੀਆਂ, ਕੁਛ ਐਵੇਂ ਚੁੰਝ ਚਰਚਾ ਹੁੰਦੀ। ਇਹ ਇੱਕ ਫੈਕਟ ਹੈਗਾ ਕਿ ਪੰਥਕ ਵੋਟ ਸਪਲਿਟ ਹੋਈ। ਤੁਸੀਂ ਦੇਖੋ ਕਿੰਨੀ ਟ੍ਰੈਜਡੀ ਦੀ ਗੱਲ ਹੈ ਸਾਡੇ ਲਈ, ਹਰ ਇਲੈਕਸ਼ਨ ਦੇ ਵਿੱਚ ਕੁਛ ਨਾ ਕੁਛ ਰਿਜ਼ਲਟ ਕੱਢਣਾ ਚਾਹੀਦਾ, ਸਮਝਣਾ ਚਾਹੀਦਾ।
ਆਰ ਜੇ ਡੀ ਤੇ ਜੇ ਡੀ ਯੂ ਦੋ ਵੱਡੀਆਂ ਧਿਰਾਂ ਆ ਉੱਥੋਂ ਦੀ ਬਿਹਾਰ ਦੀ ਪੋਲਿਟਿਕਸ ਵਿੱਚ।
ਹੂੰ
ਬਿਹਾਰ ਕੋਈ ਛੋਟੀ ਛੋਟੀ ਸਟੇਟ ਨਹੀਂ, ਦੋਵੇਂ ਜਨਤਾ ਦਲ ਆ, ਦੋਵੇਂ ਹੀ ਸੋਸ਼ਲਿਸਟ ਬੈਕਗ੍ਰਾਉਂਡ ਚੋਂ ਆ, ਆਈਡੀਓਲੋਜੀਕਲੀ ਵੀ ਕੋਈ ਫਰਕ ਨਹੀਂ।
ਜੀ ਹੂੰ ਹੂੰ
ਕੇਂਦਰੀ ਸ਼ਕਤੀਆਂ ਨੇ ਇਹੋ ਜਿਹਾ ਗੇੜਾ ਪਾਇਆ ਕਿ ਦੋ ਧਿਰ ਬਣਾ ਕੇ ਰੱਖੇ ਹੋਏ ਆ। ਇੱਕ ਪਾਸੇ ਕਾਂਗਰਸ ਹੋ ਜਾਂਦੀ ਹੈ ਬੈਟਿੰਗ ਕਰਨ, ਦੂਜੇ ਪਾਸੇ bjp ਹੋ ਜਾਂਦੀ ਹੈ।
ਹੂੰ
ਦੋਵੇਂ ਹੀ ਨੈਸ਼ਨਲ ਕੇਂਦਰ ਦੀਆਂ ਮੁੱਖ ਰਾਜਨੀਤਿਕ ਪਾਰਟੀਆਂ ਤੇ ਦੋਹਾਂ ਨੂੰ ਹੀ ਆਪਣੇ ਢੰਗ ਨਾਲ ਚਲਾਉਂਦੇ ਰਹਿੰਦੇ ਆ। ਹੁਣ ਜੇ ਇਹ ਸੋਚ ਕੇ ਦੇਖੋ ਕਿ ਜੇ ਜਨਤਾ ਦਲ ਉਹ ਹੀ ਆਪਸ ਵਿੱਚ ਰੈਂਕ ਨਹੀਂ ਇਕੱਠੇ ਹੋ ਪਾਉਂਦੇ ਤਾਂ ਫਿਰ ਕਸੂਰ ਲੋਕਾਂ ਦਾ ਥੋੜੀ ਹੈ, ਕਸੂਰ ਤੇ ਸਾਡੇ ਜਿਹੜੇ ਰਾਜਨੀਤਿਕ ਲੀਡਰ ਹੈਗੇ ਆ ਉਹਨਾਂ ਦਾ ਹੈ ਨਾ, ਕਿ ਜਿਹੜੇ ਚਾਹੁੰਦੇ ਕਿ ਕਿਸੇ ਨੂੰ ਵੀ ਫੜ ਕੇ ਆਪਾਂ ਸੱਤਾ 'ਚ ਆਉਣਾ ਹੀ ਆਉਣਾ, ਭਾਵੇਂ ਗੱਡੀ ਕੋਈ ਵੀ ਹੋਵੇ, ਭਖਮੀ ਹੈਗੀ ਆ ਜਾਂ ਤਿਰੰਗੀ ਹੈਗੀ ਆ ਜਾਂ ਜੋ ਵੀ ਹੈ, ਜਿਸ ਕਿਸਮ ਦੀ ਵੀ, ਕਿਉਂਕਿ ਕਾਂਗਰਸ ਦੇ ਚੋਣ ਨਿਸ਼ਾਨ ਦੇ ਵੀ ਤਿੰਨ ਰੰਗ ਹੀ ਹੈਗੇ ਆ।
ਹੂੰ ਹੂੰ ਹੂੰ
ਇਸ ਕਰਕੇ ਇਹ ਚੋਣ ਨਿਸ਼ਾਨ ਹੀ ਜਿਹੜਾ ਉਹਨਾਂ ਦਾ ਕਾਂਗਰਸ ਦਾ ਮਤਲਬ ਹੱਥ ਵਾਲਾ ਝੰਡਾ ਹੈਗਾ, ਉਹ ਮਤਲਬ ਨੈਸ਼ਨਲ ਫਲੈਗ ਨਾਲ ਮਿਲਦਾ ਜੁਲਦਾ, ਯਾਨੀ ਕਾਫੀ ਹੱਦ ਤੱਕ ਵਿੱਚ ਹੱਥ ਹੁੰਦਾ, ਆਪਾਂ ਜਾਣਦੇ ਹੀ ਹਾਂ।
ਹੂੰ
ਇਸ ਕਰਕੇ ਮੈਂ ਕਹਿ ਰਿਹਾ ਹੁਣ ਇਹ ਸਾਡੇ ਵੀ ਪੰਜਾਬ ਦੇ ਵਿੱਚ ਵੀ ਇਹੋ ਹੀ ਆ, ਵੀਹ ਕਿਸਮ ਦੇ ਅਕਾਲੀ ਦਲ ਬਣ ਕੇ ਬਹਿ ਜਾਣਗੇ, ਚੱਲੂਗਾ ਇੱਕੋ ਹੀ, ਪਰ ਜਿਹੜਾ ਜਦੋਂ ਉਹਨਾਂ ਨੇ ਨੁਕਸਾਨ ਕਰਨਾ ਉਹ ਪੰਥ ਦਾ।
ਹੂੰ
ਮੈਂ ਮੈਂ ਮੈਨੂੰ ਮੈਂ ਪਾਰਟੀਆਂ ਦੀ ਨਹੀਂ ਗੱਲ ਕਰ ਰਿਹਾ, ਪੋਲਿਟਿਕਸ ਦੀ ਨਹੀਂ, ਸੱਤਾ ਦੀ ਨਹੀਂ, ਪਰ ਪੰਥ ਰੈਂਕ ਤੇ ਬਦਲੇ ਗਏ, ਵੰਡੇ ਗਏ ਨਾ, ਕਮਜ਼ੋਰ ਹੋ ਗਏ ਨਾ, ਉਹ ਆਵਾਜ਼ ਤੇ ਕਮਜ਼ੋਰ ਹੋ ਗਈ। ਜੇ ਸੱਚੀ ਮੁੱਚੀ ਇਕੱਠੇ ਹੋ ਕੇ ਲੜਦੇ ਤਾਂ ਤੁਸੀਂ ਦੇਖੋ ਵੀ ਸੱਤਾ ਨੂੰ ਹਰਾ ਦੇਣਾ ਸੀ ਇਹਨਾਂ ਨੇ, ਕੋਈ ਵੀ ਸੱਤਾ ਨੂੰ, ਕੇਂਦਰ ਦੀ ਨੂੰ ਵੀ ਹਰਾ ਸਕਦੇ ਆ ਇੱਥੇ, ਤੇ ਆਪਣੀਆਂ ਤੇ ਜਿਹੜੀ ਛੋਟੀ ਮੋਟੀ ਆ ਉਹਨਾਂ ਦੇ ਪਿਆਦੇ ਆ ਉਹਨਾਂ ਨੂੰ ਤੇ ਹਰਾ ਹੀ ਸਕਦੇ ਆ, ਕੋਈ ਦਿੱਕਤ ਹੀ ਨਹੀਂ ਸੀ। ਇਸ ਗੱਲ ਦੇ ਉੱਤੇ ਚਿੰਤਨ ਮੰਥਨ ਸੀਰੀਅਸਲੀ ਹੋਣਾ ਚਾਹੀਦਾ ਕਿ ਜਿੱਥੇ ਵੀ ਕੋਈ ਕਮੀਆਂ ਹੈਗੀਆਂ।
ਹੂੰ
ਹਾਲਾਂਕਿ ਦੇਖੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬੜੀ ਸਿਆਣੀ ਗੱਲ ਕੀਤੀ ਸੀ ਕਿ ਜਿਹੜੇ ਬਾਗੀ ਹੈ, ਜਾਂ ਇਹਨਾਂ ਨੂੰ ਕਿਹਾ ਸੀਗਾ ਚੰਦੂ ਮਾਜਰੇ ਉਹਨਾਂ ਨੂੰ ਕਿ ਜਿਹੜੇ ਬਾਗੀ ਹੈ ਇਹ ਵੀ ਦਾਗੀ ਹੈ, ਇਸ ਕਰਕੇ ਸਾਰੇ ਆਪੋ ਆਪਣਾ ਚੁੱਲ੍ਹਾ ਸਮੇਟੋ ਤੇ ਇਕੱਠੇ ਹੋਵੋ।
ਹੂੰ
ਬੜੀ ਚੰਗੀ ਗੱਲ ਸੀ, ਸਾਰਿਆਂ ਨੇ ਐਪਰੀਸ਼ੀਏਟ ਕੀਤੀ, ਆਪਾਂ ਵੀ ਕੀਤੀ ਸੀ ਕਿ ਬੜੀ ਤਕੜੀ ਗੱਲ ਕਹੀ ਹੈ ਕਿ ਅਲੱਗ ਨਹੀਂ ਹੋਣੇ ਚਾਹੀਦੇ।
ਹੂੰ
ਫਿਰ ਆਪ ਹੀ ਉਹ ਚੁੱਲ੍ਹਾ ਬਣਾ ਲਿਆ ਬਾਈ, ਤਾਂ ਕਿਹੜੀ ਏਡੀ ਤਤਪਰਤਾ ਸੀਗੀ, ਨਹੀਂ ਚਾਹੀਦਾ ਨਾ।
ਹੂੰ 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 ਹੂੰ
ਹੁਣ ਵੀ ਕੁਛ ਨਹੀਂ ਹੈ, ਆਪਾਂ ਇਹਦੇ ਰਿਜ਼ਲਟਾਂ ਤੋਂ ਸਿੱਖ ਲਓ ਵੀ ਕੱਲੇ ਕੱਲੇ ਰਹੋਗੇ ਤੇ ਮਾਰੇ ਜਾਓਗੇ, ਇਕੱਠੇ ਰਹੋਗੇ ਤੇ ਰਾਜ ਕਰੋਗੇ। ਇਹਦੇ ਚ ਫੈਸਲਾ ਇਹ ਆਪ ਕਰ ਲੈਣ।
ਹੂੰ ਤੁਸੀਂ ਅਕਾਲੀ ਦਲ ਤੇ ਵਾਰਸ ਪੰਜਾਬ, ਮੈਂ ਥੋੜਾ ਜਿਹਾ ਹੋਰ ਜੇ ਫੋਕਸ ਕਰਨਾ ਚਾਹਾਂ, ਅਠਾਈ ਹਜ਼ਾਰ ਤੋਂ ਉੱਤੇ ਤਕਰੀਬਨ ਉਨੱਤੀ ਹਜ਼ਾਰ ਵੋਟ ਲਾ ਲਓ ਕਿ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਉਹਨਾਂ ਨੂੰ ਪਈ ਹੈ, ਧਰਮੀ ਫੌਜੀ ਦੇ ਪਰਿਵਾਰ ਤੋਂ। ਇਧਰ ਦੂਜੇ ਬੰਨੇ ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਪਾਲ ਹੋ ਗਏ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਧੜਾ ਹੋ ਗਿਆ ਜਾਂ ਜਿੰਨੇ ਵੀ ਪੰਥਕ ਧੜੇ ਸੀਗੇ ਉਹ ਸਾਰੇ ਭਾਈ ਮਨਦੀਪ ਸਿੰਘ ਦੇ ਨਾਲ ਸੀ, ਉਹਨਾਂ ਨੂੰ ਅਠਾਰਾਂ ਹਜ਼ਾਰ ਤੋਂ ਉੱਤੇ ਦੀ ਵੋਟ ਪਈ ਹੈ।
ਕਿਸੇ ਨੂੰ ਤਾਂ ਲੋਕਾਂ ਨੇ ਨਕਾਰਿਆ ਨਾ। ਜਿਹੜੀ ਅਠਾਰਾਂ ਹਜ਼ਾਰ ਇੱਧਰ ਆਈ ਹੈ ਉਹਨਾਂ ਨੇ sukhbir badal ਦੇ ਧੜੇ ਨੂੰ ਕਬੂਲ ਨਹੀਂ ਕੀਤਾ, ਜਿਹੜੀ ਉੱਧਰ ਗਈ ਹੈ ਅਠਾਈ ਹਜ਼ਾਰ ਉਹਨਾਂ ਨੇ ਇਹਨਾਂ ਦੇ ਧੜੇ ਨੂੰ ਕਬੂਲ ਨਹੀਂ ਕੀਤਾ। ਤਾਂ ਫਿਰ ਉਹ ਉਹ ਵੀ ਤਾਂ ਪ੍ਰੋਫੈਸਰ ਸਾਹਿਬ ਕਿਸੇ ਕਿਸੇ ਪਾਸੇ ਫਲੋ ਕਰੇਗੀ ਨਾ ਉਹ ਵੋਟ। ਉਹਨਾਂ ਨੂੰ ਬਦਲ ਮਿਲਿਆ ਤੇ ਉਹਨਾਂ ਨੇ ਮਨਦੀਪ ਸਿੰਘ ਹੋਰਾਂ ਨੂੰ ਚੁਣਿਆ। ਵਾਰਸ ਪੰਜਾਬ ਵਾਲੇ ਤਾਂ ਇਹ ਗੱਲ ਕਹਿ ਰਹੇ ਨੇ ਕਿ ਕੀ ਹੋਇਆ ਜੇ ਅਸੀਂ ਜਿੱਤੇ ਨਹੀਂ, ਅਸੀਂ ਮਤਲਬ ਕਿ ਮੈਦਾਨ ਵਿੱਚ ਮੁਕਾਬਲਾ ਦਿੱਤਾ ਤੇ ਕੋਈ ਮਤਲਬ ਕਿ ਪਹਿਲੀ ਕਹਿੰਦੇ ਇਹੋ ਜਿਹੀ ਪਾਰਟੀ ਹੋਏਗੀ ਜਿਹੜੀ ਪੰਥਕ ਸਫਾਂ ਦੇ ਵਿੱਚ ਚਰਚਾ ਦੇ ਵਿੱਚ ਹੈ ਤੇ ਉਹਨੇ ਮਤਲਬ ਤੀਜੇ ਨੰਬਰ ਦੀ ਵੀ ਪੋਜੀਸ਼ਨ ਹਾਸਲ ਕੀਤੀ ਹੋਵੇ ਜਾਂ ਟੱਕਰ ਦਿੱਤੀ ਹੋਵੇ।
ਨਹੀਂ, ਉਹਨਾਂ ਨੂੰ ਤੇ ਇਹੀ ਬੜੀ ਖੁਸ਼ੀ ਹੋਣੀ ਚਾਹੀਦੀ ਆ ਵੀ ਆਪਾਂ ਸ਼ਰੀਕਾਂ ਦੀ ਮੰਜੀ ਠੋਕਤੀ, ਵੀ sukhbir badal ਹੁਣਾਂ ਨੂੰ ਨਹੀਂ ਜਿੱਤਣ ਦਿੱਤਾ, ਸਾਨੂੰ ਇਹਦੀ ਬੜੀ ਖੁਸ਼ੀ ਆ। ਇਹ ਨੈਗੇਟਿਵ ਗੱਲਾਂ ਆ। ਦੇਖੋ, ਪੰਜਾਬ ਦੇ ਪੰਥਕ ਸਫਾਂ 'ਚ ਦੋ ਕਿਸਮ ਦੀ ਰਾਜਨੀਤੀ ਹੈ। ਇੱਕ ਉਹ ਰਾਜਨੀਤੀ ਹੈ ਜਿਹੜੀ ਹਮੇਸ਼ਾ ਕੱਟੜਪੰਥੀ ਸਿੱਖ ਸੋਚ ਦੇ ਨਾਲ ਜੁੜੀ ਹੋਈ ਰਾਜਨੀਤੀ ਹੈ, ਚੱਕ ਦਿਓ, ਮਾਰ ਦਿਓ, ਖਾਲਿਸਤਾਨ, ਸਾਨੂੰ ਮਤਲਬ ਸੰਵਿਧਾਨ ਦੇ ਵਿੱਚ ਵਿਸ਼ਵਾਸ ਵੀ ਆ ਤੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਵੀ ਹੈ।
ਹੂੰ
ਜਦੋਂ ਚੋਣ ਲੜਨੀ ਆ ਉਦੋਂ ਸਹੁੰ ਚੁੱਕ ਲੈਣੀ ਆ, ਨਹੀਂ ਤੇ ਇਹਦੇ 'ਚ ਜੀ ਸਾਡਾ ਬਚਾਅ ਨਹੀਂ ਹੈ, ਇਹਦੇ 'ਚ ਸਾਡੀ ਪੰਥਕ ਏਜੰਡੇ ਸਿਰੇ ਨਹੀਂ ਚੜ੍ਹ ਸਕਦੇ।
ਹੂੰ
ਇਹ ਇੱਕ ਸੋਚ ਲਗਾਤਾਰ ਮਿਨੋਰਿਟੀ ਸੋਚ ਚੱਲਦੀ ਰਹਿੰਦੀ। ਕਦੀ ਕਦੀ ਉਹਨਾਂ ਨੂੰ ਉਸ ਸੋਚ ਨੂੰ ਕੋਈ ਲੀਡਰ ਮਿਲ ਜਾਂਦਾ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਾਂ ਹੋਰ।
ਹੂੰ
ਮੈਂ ਉਹਨਾਂ ਦਾ ਨਿੱਜੀ ਤੌਰ ਤੇ ਨਹੀਂ ਕਹਿ ਰਿਹਾ, ਪਰ ਉਹ ਇੱਕ ਕਮਿਟਡ ਲੀਡਰ ਸੀਗੇ, ਜਰਨੈਲ ਮਿਲ ਗਏ, ਸਾਰੇ ਉਹਨਾਂ ਦੇ ਪਿੱਛੇ ਅਲਾਈਨ ਹੋ ਗਏ, ਫਿਰ ਇਧਰੋਂ ਉਧਰੋਂ ਸ਼ਕਤੀਆਂ ਹੋਰ ਵੀ ਮਿਲ ਜਾਂਦੀਆਂ। ਅਸੀਂ ਬਾਰਡਰ ਸਟੇਟ ਆ, ਸਾਨੂੰ ਇੰਟਰਨੈਸ਼ਨਲ ਵੀ ਸੋਚਣਾ ਪੈਂਦਾ ਆ, ਕੇਂਦਰ ਦੀਆਂ ਸ਼ਕਤੀਆਂ ਨੂੰ ਵੀ। ਹੁਣ ਉਸ ਕਰਕੇ ਉਹ ਸਾਰਾ ਜਦੋਂ ਇਹੋ ਜਿਹਾ ਝਮੇਲਾ ਖੜਾ ਹੋ ਜਾਂਦਾ ਤਾਂ ਐਉਂ ਲੱਗਦਾ ਕਿ ਜਿਹੜੇ ਥੋੜੇ ਮੋਡਰੇਟ ਅਕਾਲੀ ਜਾਂ ਪੰਥਕ ਸੋਚ ਦੇ ਲੋਕ ਆ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈਗਾ ਅਹ ਸੁਖਬੀਰ ਸਿੰਘ ਬਾਦਲ ਹੋਣਾ ਵਾਲਾ, ਕਿ ਉਹ ਜਿਹੜੇ ਸਰਬ ਸਾਰਿਆਂ ਨੂੰ ਨਾਲ ਲੈ ਕੇ ਜਿਹੜੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਪੰਥਕ ਪੋਲਿਟਿਕਸ ਕਰਦੇ ਆ, ਉਹਨਾਂ ਨੂੰ ਲੱਗਦਾ ਨਹੀਂ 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 ਅਸੀਂ ਉਹ ਬਿਲਕੁਲ ਉਸ ਕਿਸਮ ਦੀ ਐਕਸਟ੍ਰੀਮ ਤੇ ਚਲੇ ਜਾਂਦੇ ਆ ਜਿਸ ਕਿਸਮ ਦੀ ਆਰ ਐਸ ਐਸ ਐਕਸਟ੍ਰੀਮ ਤੇ ਗਈ ਹੈ।
ਹੂੰ
ਉਹਨਾਂ ਦਾ ਕੰਮ ਕੀ ਹੈ ਵੀ ਬਸ ਹਿੰਦੂ ਆ ਤੇ ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ ਤੇ ਉਹ ਸੱਚਾ ਸੁੱਚਾ ਹੀ ਆ, ਉਹ ਹਮੇਸ਼ਾ ਹਿੰਦੂਤਵਾ ਦਾ ਜਿਹੜਾ ਏਜੰਡਾ, ਉਸ ਕਿਸਮ ਦੀ ਪੋਲਿਟਿਕਸ ਜਿਹੜੀ ਅਲਟੀਮੇਟਲੀ ਤੁਹਾਨੂੰ ਫਾਸ਼ਿਜ਼ਮ ਵੱਲ ਜਾਂਦੀ ਹੈ।
ਹੂੰ
ਇੱਥੇ ਵੀ ਅਸੀਂ ਜਦੋਂ ਇਸ ਕਿਸਮ ਦੀ ਪੋਲਿਟਿਕਸ ਕਰਾਂਗੇ, ਵੰਡਣ ਵਾਲੀ ਪੋਲਿਟਿਕਸ, ਧਿਰ ਬਣ ਕੇ ਕਰਾਂਗੇ, ਜੁੜਨ ਵਾਲੀ ਨਹੀਂ ਤੋੜਨ ਵਾਲੀ, ਫਿਰ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਾਂਗੇ, ਤਾਂ ਅਸੀਂ ਘੱਟੋ ਘੱਟ ਜਿਹੜੇ ਸਾਡੇ ਗੁਰੂ ਸਾਹਿਬਾਨ ਆ ਉਹਨਾਂ ਦੀ ਸੋਚ ਦੇ ਨੂੰ ਤੇ ਅੱਗੇ ਨਹੀਂ ਤੋਰ ਰਹੇ ਹੋਵਾਂਗੇ, ਉਹਨਾਂ ਦੇ ਫਲਸਫੇ ਦੇ ਪਹਿਰੇਦਾਰ ਤੇ ਅਸੀਂ ਨਹੀਂ ਹੋਵਾਂਗੇ। ਇਹ ਤੇ ਬੜੀ ਸਾਫ਼ ਗੱਲ ਆ। ਇਸੇ ਕਰਕੇ ਆਮ ਬੰਦਾ ਵਿਕਟਮ ਬਣ ਜਾਂਦਾ।
ਹੂੰ
ਹੁਣ ਇਹ ਜਿਹੜਾ ਪੰਥਕ ਜਿਹੜਾ ਤੱਤ ਦਲੀਆ ਕਹਿ ਲਓ, ਮਨਦੀਪ ਉਧਰੋਂ, ਇਹਨਾਂ ਦੀਆਂ ਅਚੀਵਮੈਂਟ ਕੀ ਆ? ਸੂਰੀ ਨੂੰ ਮਾਰਤਾ ਜੀ, ਸੂਰੀ ਨੂੰ ਮਾਰਤਾ, ਬੜੀ ਖੁਸ਼ੀ ਦੀ ਗੱਲ ਆ ਜੀ।
ਹੂੰ
ਕਿਉਂ ਖੁਸ਼ੀ ਦੀ ਗੱਲ ਆ? ਬਹੁਤ ਬੋਲਦਾ ਸੀਗਾ, ਬਹੁਤ ਬੁਰਾ ਭਲਾ ਕਹਿੰਦਾ ਸੀ, ਉਹਦੀ ਆਵਾਜ਼ ਦੱਬਤੀ।
ਗਾਂਧੀ ਜੀ ਨੇ ਵੀ, ਹੋਰਨਾਂ ਨੇ ਵੀ, ਸਾਰੇ ਫਿਲਾਸਫਰ ਇਹੀ ਕਹਿੰਦੇ ਆ, ਬੁਰੇ ਨੂੰ ਨਾ ਮਾਰੋ, ਬੁਰਾਈ ਨੂੰ ਮਾਰੋ। ਬੁਰਾਈ ਨੂੰ ਮਾਰਨਾ ਨਾ ਤੁਸੀਂ, ਉਹਦੇ ਲਈ ਮਿਹਨਤ ਆ, ਉਹਦੇ ਲਈ ਸਟ੍ਰੈਟਜੀ ਆ ਕਰਨੀ ਪਊ, ਉਹਦੇ ਲਈ ਪੋਲਿਟਿਕਸ ਕਰਨੀ ਪਊ, ਉਹਦੇ ਲਈ ਇੰਤਜ਼ਾਰ ਕਰਨੀ ਪਊ। ਤੇ ਬੁਰਾ ਮਾਰਤਾ ਤੇ ਬੁਰਾ ਹੋਰ ਦਸ ਪੈਦਾ ਕਰ ਦੂਗਾ। ਜਦੋਂ ਸੂਰੀ ਨੂੰ ਮਾਰਿਆ, ਦਸ ਹੋਰ ਪੈਦਾ ਹੋ ਗਏ ਹੋਣਗੇ। ਲੈ ਵੀ ਸਾਡੇ ਬੰਦੇ ਨੂੰ ਮਾਰਿਆ, ਹੋ ਜਾਓ ਵੀ ਤਗੜੇ, ਖਤਰਾ ਆ, ਸਾਡੇ ਸਾਡੇ ਜਰਨੈਲ ਨੂੰ ਮਾਰਤਾ, ਦਸ ਬੰਦੇ ਹੋਰ ਤਿਆਰ ਹੋ ਜਾਣਗੇ। ਫਿਰ ਤੁਸੀਂ ਪ੍ਰੋਬਲਮ ਦਾ ਹੱਲ ਤੇ ਨਹੀਂ ਕੀਤਾ, ਪ੍ਰੋਬਲਮ ਤੇ ਵਧਾਈ। ਖਾਲਿਸਤਾਨ ਦੇ ਨਾਂ ਦੇ ਉੱਤੇ ਜੋ ਇੱਥੇ ਜਦੋਂ ਚੱਲਿਆ ਸੀਗਾ, ਉਹ ਚ ਕਿੰਨੇ ਸਿੱਖਾਂ ਨੂੰ ਫਿਰ ਉਹ ਪੋਲਿਟੀ ਉਹ ਹੱਲ ਹੋ ਗਿਆ ਨਾ, ਨੁਕਸਾਨ ਹੋਇਆ, ਹੱਲ ਨਹੀਂ ਹੋਇਆ। ਹੋਰ ਬੰਦੇ ਫਿਰ ਉਸ ਤਰ੍ਹਾਂ ਦੇ ਹੋਰ ਪੈਦਾ ਹੋ ਗਏ। ਮਾਰਾ ਮਰਾਉਣ ਦੇ ਨਾਲ, ਬੰਦੇ ਮਾਰਨ ਦੇ ਨਾਲ ਕਦੀ ਕੋਈ, ਹਾਂ ਕਈ ਵਾਰੀ ਇਹੋ ਜਿਹੇ ਹਾਲਾਤ ਯੁੱਧ ਵਾਲੇ ਬਣਦੇ ਆ, ਮੈਂ ਨਹੀਂ ਕਹਿੰਦਾ ਕਿ ਕਦੀ ਨਹੀਂ ਬਣਦੇ, ਪਰ ਉਹ ਫਿਰ ਵੱਡੀਆਂ ਸੀਜ਼ਮੈ ਸੀਜ਼ਮਿਕ ਚੇਂਜ, ਜਿਸ ਤਰ੍ਹਾਂ ਜਿਹਨੂੰ ਕਹਿੰਦੇ ਆ ਲਾਵਾ ਫੁੱਟਦਾ, ਭੁਚਾਲ ਆਉਂਦਾ, ਉਸ ਕਿਸਮ ਦੀਆਂ ਚੇਂਜਸ ਆਉਂਦੀਆਂ, ਉਹ ਰੈਵੋਲੂਸ਼ਨ ਵੀ ਆਉਂਦੇ ਆ, ਉਹ ਵੱਡੀਆਂ ਤਬਦੀਲੀਆਂ। ਪਰ ਉਹਦੇ ਲਈ ਵੀ ਪਲੈਨਿੰਗ ਹੁੰਦੀ ਆ, ਉਹਦੇ ਲਈ ਬਹੁਤ ਕੁਝ ਕਰਨਾ ਪੈਂਦਾ। ਉਹ ਐ ਨਹੀਂਗਾ ਵੀ ਚੋਣਾਂ ਤੇ ਖੜੇ ਹੋ ਕੇ ਹੀ ਕਰ ਲਓਗੇ। ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਆ ਵੀ ਅਸੀਂ ਖਾਲਿਸਤਾਨ ਤੇ ਲਿਆਉਣਾ ਪਰ ਚੋਣਾਂ ਨਾਲ ਲਿਆਉਣਾ। ਇਹ ਦੋਵਾਂ ਦਾ ਹੀ ਬੇਵਕੂਫ ਬਣਾਈ ਜਾਂਦੇ ਆ, ਕੇਂਦਰ ਦਾ ਵੀ ਬਣਾਉਂਦੇ ਆ, ਲੋਕਾਂ ਦਾ ਵੀ ਬਣਾਉਂਦੇ ਆ, ਤੇ ਆਪਣੀ ਪੋਲਿਟਿਕਸ ਕਰੀ ਜਾਂਦੇ। ਇਹ ਕਿਵੇਂ ਹੋ ਜਾਊਗਾ ਜੀ? ਖਾਲਿਸਤਾਨ ਵੀ ਤੁਹਾਨੂੰ ਮਿਲ ਜੇ ਤੇ ਚੋਣਾਂ ਰਾਹੀਂ ਮਿਲ ਜੇ, ਕਿਹੜੇ ਇੱਕ ਸੰਵਿਧਾਨ ਦੀ ਕਿਹੜੀ ਕਲਾਜ਼ ਆ ਜਿਹਦੇ ਤਹਿਤ ਇਹ ਖਾਲਿਸਤਾਨ ਲੈਣਾ ਚਾਹੁੰਦੇ ਆ, ਜਾਂ ਇਹਨਾਂ ਨੂੰ ਫੜਾ ਦੇਣਗੇ ਵੀ ਆਹ ਚੱਕੋ ਵੀ ਆਹ ਤੁਹਾਡਾ। ਮਤਲਬ ਆਪਾਂ ਸਾਰੇ ਇੱਕ ਸਹਿਜ ਤੇ ਸਮਝ, ਰਾਜਨੀਤਿਕ ਪਰਪੱਕਤਾ ਜਿਹੜੀ ਆ, ਮੈਚਿਓਰਿਟੀ, ਉਹਦੇ ਚ ਸਾਨੂੰ ਥੋੜਾ ਜਿਹਾ ਆਉਣਾ ਚਾਹੀਦਾ। ਉਸ ਛੋਟੀਆਂ ਛੋਟੀਆਂ ਗਲਤੀਆਂ ਤੋਂ, ਕਮੀਆਂ ਤੋਂ ਸਿੱਖਣ ਦੀ ਲੋੜ ਆ ਸਾਨੂੰ। ਮੈਂ ਤੇ ਬੜੇ ਅਫਸੋਸ ਨਾਲ ਹੀ ਕਹਿ ਸਕਦਾ ਆ ਕਿ ਪੰਥਕ ਰੈਂਕਸ ਵੰਡੇ ਨਹੀਂ ਸੀ ਜਾਣੇ ਚਾਹੀਦੇ ਹਰ ਪਾਰਟੀ ਦੇ ਅੰਦਰ, ਈਵਨ ਕਾਂਗਰਸ 'ਚ। ਉੱਥੇ ਸੁਭਾਸ਼ ਚੰਦਰ ਬੋਸ ਵੀ ਤੇ ਮਹਾਤਮਾ ਗਾਂਧੀ ਵੀ ਸੀ ਸੀਗੇ, ਕੁਝ ਬਹੁਤ ਕੱਟੜ ਹਿੰਦੂ ਵੀ ਸੀਗੇ ਤੇ ਸੋਸ਼ਲਿਸਟ ਵੀ ਸੀਗੇ ਤੇ ਕਮਿਊਨਿਸਟ ਵਿਚਾਰਧਾਰਾ ਦੇ ਸੀ। ਕਮਿਊਨਿਸਟ ਬਾਅਦ ਵਿੱਚ ਆਏ, ਕਿਸੇ ਵੇਲੇ ਉਹ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਵੀ ਸੀਗੇ ਬਹੁਤ ਸਾਰੇ। ਇਸ ਕਰਕੇ ਅੰਦਰ ਰਹਿ ਕੇ ਜੋ ਕਰਨਾ ਕਰੀ ਚੱਲੋ ਭਈ, ਆਪਣੇ ਵਿਚਾਰ ਦਈ ਚੱਲੋ, ਆਪਣੇ ਬੰਦੇ ਲੈ ਆਓ, ਤੱਤ ਖਿਆਲੀ ਆਪਣੇ ਬੰਦੇ ਲੈ ਆਣ, ਆਪਣਾ ਪ੍ਰਧਾਨ ਬਣਾ ਲੈਣ, ਵੋਟਾਂ ਦਾ ਕਰ ਲਓ, ਕੋਈ ਸੁਧਾਰ ਕਰ ਲਓ। ਪਰ ਜਦੋਂ ਤੁਸੀਂ ਅਲੱਗ-ਅਲੱਗ ਦੁਕਾਨਾਂ ਪਾ ਕੇ ਕਰਦੇ ਆ, ਇੱਕ ਦੂਜੇ ਨੂੰ ਸਾਹਮਣੇ ਆਹਮਣੇ ਖੜੇ ਹੋ ਕੇ ਕਰਦੇ ਆ, ਤੇ ਇਹਦਾ ਮਤਲਬ ਜੋ ਤੁਸੀਂ ਕਹਿੰਦੇ ਆ ਉਹ ਕਰ ਨਹੀਂ ਰਹੇ, ਅਸਲ 'ਚ ਤੁਸੀਂ ਕੋਈ ਹੋਰ ਮਕਸਦ, ਕਿਸੇ ਹੋਰ ਨਾਲ ਸ਼ਕਤੀਆਂ ਦਾ ਹੱਲ ਕਰ ਰਹੇ ਆ। ਉਹਦੇ ਤੋਂ ਸਾਨੂੰ ਬਾਜ ਆਉਣਾ ਚਾਹੀਦਾ। ਉਹ ਦੇਸ਼ ਦੀਆਂ ਸ਼ਕਤੀਆਂ ਵੀ ਹੋ ਸਕਦੀਆਂ, ਉਹ ਵਿਦੇਸ਼ ਦੀਆਂ ਸ਼ਕਤੀਆਂ ਵੀ ਹੋ ਸਕਦੀਆਂ, ਉਹ ਪੰਥਕ ਏਕਤਾ ਤੋਂ ਦੁਖੀ ਜਿਹੜੇ ਲੋਕ ਆ ਉਹੋ ਜਿਹੀਆਂ ਸ਼ਕਤੀਆਂ ਵੀ ਹੋ ਸਕਦੀਆਂ। ਇਸ ਲਈ ਸਾਨੂੰ ਇਹ ਇਸ ਸਚਾਈ ਲਈ, ਸਚਾਈ ਨੂੰ ਲੱਭ ਕੇ ਉਸ ਤੇ ਪਹਿਰਾ ਕਿਵੇਂ ਦੇਣਾ ਹੈ, ਉਹਦੇ ਤੇ ਲਗਾਤਾਰ ਮੁਲਾਂਕਣ ਕਰਨਾ, ਰਿਵਿਊ ਕਰਨਾ, ਚਿੰਤਨ ਮੰਥਨ ਕਰਨਾ, ਉਹਦੇ ਤੇ ਲਗਾਤਾਰ ਕਰਦੇ ਰਹਿਣਾ ਚਾਹੀਦਾ।
ਵੈਸੇ ਤੁਸੀਂ ਵਿੱਚ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਜਿੱਤ ਹੈ ਜੀ aam aadmi party ਦੀ, ਤਾਂ ਉਹ ਸੱਤਾ ਦੀ ਜਿੱਤ ਹੈ ਕਿ ਉਹਨਾਂ ਨੇ ਹਰ ਹਰਬਾ ਵਰਤਿਆ। ਜਦੋਂ ਇਹ ਨਵੇਂ ਨਵੇਂ ਆਏ ਸੀ ਉਦੋਂ ਲੋਕ ਸਭਾ ਦੀ ਇਲੈਕਸ਼ਨ ਹਾਰੇ ਸੀਗੇ, ਸਿਮਰਨਜੀਤ ਸਿੰਘ ਮਾਨ ਜਿੱਤ ਗਏ। ਉਦੋਂ ਮਤਲਬ ਕਿ ਚਲੋ ਕਹਿ ਦਿੱਤਾ ਗਿਆ ਕਿ ਨਵੇਂ ਆਏ ਨੇ, ਪ੍ਰਭਾਵ ਨਹੀਂ ਬਣਿਆ। ਫਿਰ ਮੁੜ ਕੇ ਇੱਕ ਬਰਨਾਲੇ ਵਾਲੀ ਇਲੈਕਸ਼ਨ, ਤੁਹਾਨੂੰ ਪਤਾ ਨਾ, ਜਿਹੜੀ ਮੀਤ ਹੇਅਰ ਚਲੇ ਗਏ ਉੱਥੇ ਲੋਕ ਸਭਾ, ਉਹ ਹਾਰੇ, ਉਹਦੇ ਵਿੱਚ ਵੀ ਤਾਂ ਸੱਤਾ ਵਰਤੀ ਗਈ, ਉੱਥੇ ਇਹ ਫੈਕਟਰ ਕਿਉਂ ਨਹੀਂ ਚੱਲਿਆ? ਹਾਲਾਂਕਿ ਬਾਕੀ ਥਾਵਾਂ ਦੇ ਉੱਤੇ ਜ਼ਿਮਨੀ ਚੋਣਾਂ ਜਿਵੇਂ ਲੁਧਿਆਣੇ ਵਾਲੀ ਹੋ ਗਈ ਜਾਂ ਇੱਕ ਦੋ ਹੋਰ ਹੋ ਗਈਆਂ, ਜਲੰਧਰ ਵਾਲੀ ਹੋ ਗਈ, ਉਹ ਜਿੱਤਦੇ ਆਏ। ਹੁਣ ਤੁਸੀਂ ਆਪਾਂ ਇਹਨੂੰ ਕੀ ਇੰਨੇ ਕੁ ਤੱਕ ਮੁਕਾ ਦਈਏ ਕਿ ਇਹ ਸੱਤਾ ਦੀ ਜਿੱਤ ਹੈ, ਜਾਂ ਸਾਮ ਦਾਮ ਦੰਡ ਭੇਦ ਕਹਿ ਕੇ ਮੁਕਾ ਦਈਏ, ਜਾਂ ਫਿਰ ਇਹ ਸਮਝੀਏ ਕਿ ਲੋਕਾਂ ਨੇ ਵੇਖਿਆ ਕਿ ਲੋਕਲ ਉਮੀਦਵਾਰ ਹੈ ਜਾਂ ਫਿਰ aam aadmi party ਸੱਤਾ ਦੇ ਵਿੱਚ ਹੈ, ਘੱਟੋ ਘੱਟ ਹੋਰ ਨਹੀਂ ਤੇ ਸਾਲ ਡੇਢ ਚ ਇਹਨਾਂ ਤੋਂ ਕੋਈ ਕੰਮ ਲੈ ਲਈਏ, ਕੋਈ ਸਰਕਾਰ ਦੇ ਕੋਈ ਉਹੋ ਜਿਹੀਆਂ ਗਰਜ਼ਾਂ ਦੇ ਵਿੱਚ ਕੰਮ ਕਰ ਗਈਆਂ।
ਸਾਰੀਆਂ ਗੱਲਾਂ ਕੰਮ ਕਰਦੀਆਂ। ਕੈਂਡੀਡੇਟ ਜਿਹਦਾ ਪਹਿਲਾਂ ਹੀ ਉੱਥੇ ਰੁਤਬਾ ਆ, ਤਿੰਨ ਵਾਰੀ ਐਮ ਐਲ ਏ ਰਹਿ ਚੁੱਕਾ ਆ, ਉਹਨੂੰ ਪੱਟ ਕੇ ਲੈ ਆਏ, ਜਿਹੜਾ ਆਪਣੇ ਨਾਲ ਆਪਣਾ ਰਾਜਨੀਤਿਕ ਸਰਮਾਇਆ ਵੀ ਲੈ ਕੇ ਆਇਆ, ਕਾਡਰ ਵੋਟਰ ਸਾਰੇ ਲੈ ਕੇ ਆਏ, ਕੁਝ ਨਹੀਂ ਵੀ ਆਏ ਹੋਣਗੇ ਪਰ ਜਿਹੜੇ ਨਹੀਂ ਆਏ ਉਹਨੂੰ ਮੋਰ ਦੈਨ ਕੰਪਨਸੇਟ ਸੱਤਾ ਦੇ ਨਾਲ ਕਰ ਲਿਆ।
ਹੂੰ
ਇਹ ਸਾਰੇ ਫੈਕਟਰ ਹੁੰਦੇ। ਮੈਂ ਇਹ ਨਹੀਂ ਕਹਿੰਦਾ, ਮੰਨ ਲਓ ਇਹੋ ਹੀ ਬੰਦਾ ਅਲੱਗ ਅਕਾਲੀ ਦਲ ਤੋਂ ਹੋ ਕੇ, ਤੁਸੀਂ ਦੂਜੇ ਢੰਗ ਨਾਲ ਸੋਚੋ, ਸੱਤਾ ਦੇ ਵੱਲੋਂ ਨਾ ਲੜਦਾ ਤੇ ਫਿਰ ਕੀ ਹੁੰਦਾ ਬਈ, ਫਿਰ ਕੀ ਇਹਦੀ ਹਾਲਤ ਹੁੰਦੀ?
ਹੂੰ ਹੂੰ
ਐਸ ਕਰਕੇ ਜਿਹੜਾ ਅਲਟੀਮੇਟ ਡਿਸਾਈਸਿਵ ਜਿੱਤ ਆ, ਜਿਹੜਾ ਡਿਸਾਈਸਿਵ ਫੈਕਟਰ ਆ ਉਸ ਜਿੱਤ ਦੇ ਵਿੱਚ, ਉਹ ਸੱਤਾ ਹੈਗੀ ਆ। ਮੈਂ ਇਸ ਕਰਕੇ ਕਹਿ ਰਿਹਾ ਆ, ਹੋਰ ਉਹ ਉਸ ਕਰਕੇ ਨਹੀਂ ਕਿ ਉਹਨਾਂ ਦਾ ਆਪਣਾ ਕੋਈ ਰੁਤਬਾ ਨਹੀਂ ਸੀ, ਨਹੀਂ ਤੇ ਉਹਨਾਂ ਨੂੰ ਬਾਹਰੋਂ ਇਹਨਾਂ ਨੂੰ ਲਿਆਉਣ ਦਾ ਕੋਈ ਹੋਰ ਮਕਸਦ ਮਤਲਬ ਬਣਦਾ ਨਹੀਂ ਸੀ। ਹਾਂਜੀ। ਆ ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਜਿਹੜੀ ਤੁਸੀਂ ਕਿਹਾ ਸੀਗਾ ਕਿ ਰੂਲਿੰਗ ਦਾ ਤੇ ਨਾਨ ਰੂਲਿੰਗ ਦਾ, ਦੇਖੋ ਕਈ ਵਾਰੀ ਇਮੋਟਿਵ ਇਸ਼ੂ ਹੁੰਦੇ ਆ ਅਚਾਨਕ, ਜਿਸ ਤਰੀਕੇ ਨਾਲ ਹੋਣ ਵਾਲੀਆਂ ਨਹੀਂ ਪਿਛਲੀਆਂ ਚੋਣਾਂ, ਉਹ ਜਿਹੜਾ ਅੰਦਰ ਪਾਕਿਸਤਾਨ ਦੇ ਅੰਦਰ ਇੱਕ ਜਾ ਕੇ ਕੁਛ ਮਿੱਟੀ ਮੁੱਟੀ ਪੁੱਟੀ ਸੀ ਸਾਡੇ ਜਹਾਜ਼ਾਂ ਨੇ ਉਹਨਾਂ ਦੀ, ਉਹ ਕਹਿੰਦੇ ਸੀ ਅਸੀਂ ਟੈਰਰਿਸਟਾਂ ਦੇ ਅੱਡੇ ਪੱਟ ਤੇ ਆ, ਤੇ ਉਹਦੇ ਕਰਕੇ ਪ੍ਰਧਾਨ ਮੰਤਰੀ ਨੇ ਉਸ ਨੂੰ ਰੈਫਰੈਂਸ ਦੇ ਕੇ ਵੋਟਾਂ ਮੰਗੀਆਂ ਵੀ ਉੱਨੀ ਵਾਲੀਆਂ, ਤੇ ਉਹਦੇ ਚ bjp ਨੂੰ ਫਾਇਦਾ ਵੀ ਹੋਇਆ।
ਹੂੰ ਚਲੋ ਮੈਂ ਹੁਣ ਆਖਰੀ ਸਵਾਲ ਲੈਣਾ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਇਹ ਹੋ ਗਿਆ ਨਾ ਤੁਰੰਤ ਕੋਈ ਹਾਲਾਤ ਬਣਨੇ। ਸੰਗਰੂਰ ਵਾਲੇ ਤਾਂ ਇਹ ਥੋੜੀ ਕਿ ਇਹਨਾਂ ਇਹਨਾਂ ਦਾ ਕੋਈ ਬੇਸ ਚਲਾ ਗਿਆ ਸੀ, ਲੋਕ ਇਹਨਾਂ ਤੋਂ ਨਾਰਾਜ਼ ਇੰਨੇ ਹੋ ਗਏ, ਗੁੱਸਾ ਚ ਇੰਨੇ ਆ ਗਏ।
ਹੂੰ
ਸਿੱਧੂ ਮੂਸੇਵਾਲਾ ਵੱਡਾ ਹੀਰੋ ਸੀਗਾ, bhagwant mann ਉਹਦੇ ਨਾਲੋਂ ਬਹੁਤ ਛੋਟਾ ਹੀਰੋ ਸੀ, ਤੇ ਜਦੋਂ ਉਹਦੀ ਡੈਥ ਹੋ ਗਈ ਤੇ ਗੁੱਸਾ ਲੋਕਾਂ ਨੇ ਤੇ ਕੱਢਣਾ ਹੀ ਸੀ ਨਾ। ਦੀਪ ਸਿੱਧੂ ਦਾ ਵੀ ਇਸੇ ਤਰ੍ਹਾਂ ਹੀ ਹੋਇਆ, ਉਹ ਪਹਿਲਾਂ ਹੀ ਉਹਨਾਂ ਨੂੰ ਸਪੋਰਟ ਕਰ ਗਏ ਸੀ, ਇਸ ਕਰਕੇ ਕੈਂਡੀਡੇਟ ਉਹਨਾਂ ਕੋਲ ਹੈਗਾ ਸੀ ਅੱਗੇ ਠੀਕ ਠਾਕ ਕੈਂਡੀਡੇਟ ਸਿਮਰਨਜੀਤ ਸਿੰਘ ਮਾਨ, ਲੋਕਾਂ ਨੇ ਗੁੱਸਾ ਕੱਢ ਲਿਆ।
ਹੂੰ
ਅੰਮ੍ਰਿਤਪਾਲ ਨਾਲ ਲੋਕਾਂ ਨੇ ਮਹਿਸੂਸ ਕੀਤਾ ਧੱਕਾ ਹੋਇਆ, ਉਹਨਾਂ ਨੇ ਵੀ ਇਸ ਏਰੀਏ ਚੋਂ ਇਸੇ ਕਰਕੇ ਜਦੋਂ ਧੱਕੇ ਦੇ ਅਗੇਂਸਟ ਹੁੰਦਾ ਨਾ ਫਿਰ ਜਿਤਾ ਲਿਆ।
ਹੂੰ
ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਨਾਰਮਲ ਵੋਟਾਂ ਉੱਥੇ ਤੇ ਤਿੰਨ ਹੀ ਕੈਂਡੀਡੇਟ ਜਿੱਤ ਸਕੇ।
ਹੂੰ
ਨਹੀਂ ਨਾ ਗੱਲ ਬਣੀ ਨਾ, ਉੱਥੇ ਸੱਤ ਕਾਂਗਰਸ ਦੇ ਜਿੱਤ ਗਏ ਤੇ ਇਹਨਾਂ ਨੂੰ ਸਬਕ ਤੇ ਆਉਣਾ ਹੀ ਚਾਹੀਦਾ ਆ। ਇਹ ਨਹੀਂ ਹੈ ਕਿ ਇਹਨਾਂ ਦੇ ਝੂਲੇ ਝੁੱਲ ਰਹੇ ਆ ਤੇ ਬੜੇ ਇਹ ਇਹ ਆਉਣ ਵਾਲੇ ਸਮੇਂ 'ਚ ਉੱਥੋਂ ਇਹਨਾਂ ਨੂੰ ਚੌਵੀ ਤੋਂ ਹੀ ਖੋਰਾ ਲੱਗਾ।
ਹੂੰ
ਇੱਕ ਸੀਟ ਜਦੋਂ ਸਾਰੀ ਸਰਕਾਰ ਹੋਵੇ, ਉਹ ਜਿਵੇਂ ਪੰਚਾਇਤਾਂ ਲੁੱਟ ਲੈਂਦੇ ਆ, ਜਿਵੇਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਲੋਕਲ ਬਾਡੀਜ਼ ਨੂੰ ਸੱਤਾ ਵਾਲੀ ਸਰਕਾਰ ਲੁੱਟ ਲੈਂਦੀ ਆ, ਉਹ ਇੱਕ ਅੱਧੀ ਸੀਟ ਨੂੰ ਵੀ ਆਪਣੇ ਅੜਿੱਕੇ 'ਚ ਲੈ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਜਿੱਤ ਲੈਂਦੇ ਆ। ਇਹ ਨਾਰਮਲ, ਇਹ ਇਕੱਲੇ ਇਹ ਹੀ ਨਹੀਂ, ਕਿਤੇ ਵੀ ਹੋਵੇ ਬਾਈ ਇਲੈਕਸ਼ਨ, ਜੇ ਚਾਰ ਪੰਜ ਸੀਟਾਂ ਦੀ ਇਕੱਠੀ ਹੋ ਜਾਏ ਫਿਰ ਉਹਦੇ ਚੋਂ ਉਹਨਾਂ ਲਈ ਔਖਾ ਹੋ ਜਾਂਦਾ, ਫਿਰ ਉਹ ਇੱਕ ਦੋ ਜਗ੍ਹਾ ਕਈ ਵਾਰੀ ਹਾਰ ਵੀ ਜਾਂਦੇ ਆ ਤੇ ਹਾਰਨ ਦੇ ਚਾਂਸ ਬਣ ਵੀ ਜਾਂਦੇ।
ਹੂੰ ਹੂੰ।
ਪਰ ਜਦੋਂ ਹੁਣ ਇੱਕ ਸੌ ਸਤਾਰਾਂ ਦੀ ਇਲੈਕਸ਼ਨ ਹੋਊਗੀ, ਫੇਅਰ ਪਲੇ ਹੋਊਗਾ, ਉਦੋਂ ਇਹਨਾਂ ਲਈ ਬੜੀ ਔਖੀ ਘੜੀ ਤੇ ਬੜੀ ਚੁਣੌਤੀਪੂਰਵਕ ਘੜੀ ਹੋਊਗੀ। ਹਾਂਜੀ,
ਚਲੋ ਆਖਰੀ ਸਵਾਲ ਕਾਂਗਰਸ ਤੇ bjp ਨੂੰ ਲੈ ਕੇ। ਕਾਂਗਰਸ ਤੇ bjp ਦੀ ਜ਼ਮਾਨਤ ਜ਼ਬਤ ਹੋ ਗਈ, ਚੌਦਾਂ ਹਜ਼ਾਰ ਤੋਂ ਉੱਪਰ ਥੋੜ੍ਹੀਆਂ ਜਿਹੀਆਂ ਵੋਟਾਂ ਪਈਆਂ ਕਾਂਗਰਸ ਵਾਲਿਆਂ ਨੂੰ ਤੇ bjp ਵਾਲਿਆਂ ਨੂੰ ਤਕਰੀਬਨ ਸਤਵੰਜਾ ਅਠਵੰਜਾ ਸੌ ਦੇ ਕਰੀਬ ਵੋਟ ਪੈਂਦੀ ਨਜ਼ਰ ਆ ਰਹੀ। ਇਹ ਸਵਾਲ ਖੜੇ ਕਰਦੀ ਇੱਕ ਤਾਂ bjp ਦੇ ਅੱਗੇ ਕਿ ਉਹ ਪੰਜਾਬ ਦੇ ਵਿੱਚ ਉਹ ਪੱਤਾ ਜਿਹੜਾ ਕਹਿੰਦੇ ਕਿ ਸਤਾਈ ਵਾਲਾ ਡਬਲ ਇੰਜਨ ਚਲਾਉਣਾ, ਉਹਨਾਂ ਨੂੰ ਇਹ ਮਤਲਬ ਤਸਵੀਰ ਨਜ਼ਰ ਆ ਗਈ ਹੈ ਕਿ ਪਿੰਡਾਂ 'ਚ ਉਹ ਹੋਲਡ ਨਹੀਂ ਹੈਗਾ, ਅਕਾਲੀ ਦਲ ਦੇ ਨਾਲ ਗੱਠਜੋੜ ਦੀਆਂ ਗੱਲਾਂ ਉਹ ਮਤਲਬ ਹੁਣ ਉਸ ਪਾਸੇ ਵੱਲ ਨੂੰ ਵਧਿਆ ਜਾਣਾ। ਇਹ ਚੀਜ਼ਾਂ ਕਾਂਗਰਸ ਨੂੰ ਕੌਣ ਲੈ ਡੁੱਬਿਆ, ਰਾਜਾ ਵੜਿੰਗ ਲੈ ਡੁੱਬਿਆ ਜਾਂ ਉਹਨਾਂ ਦੀ ਅੰਦਰੂਨੀ ਜਿਹੜੀ ਸਿਆਸਤ ਹੈ ਜਿਹੜੀ ਫੁੱਟ ਕੇ ਬਾਹਰ ਆ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਆਉਂਦੀ ਉਦੋਂ ਹੀ ਰੌਲੇ ਪੈ ਜਾਂਦੇ ਨੇ, ਉਹ ਚੀਜ਼ ਲੈ ਡੁੱਬੀ ਆ?
ਦੇਖ ਸੁਖਵਿੰਦਰ, ਜਿੰਨੇ ਮੂੰਹ ਓਨੀਆਂ ਗੱਲਾਂ।
ਹੂੰ
ਲੋਕ ਤੇ ਇਹ ਵੀ ਕਹੀ ਜਾਂਦੇ ਆ ਕਿ ਰਾਜਾ ਵੜਿੰਗ ਮਦਦ ਕਰਨਾ ਚਾਹੁੰਦਾ ਸੀ ਰੂਲਿੰਗ ਪਾਰਟੀ ਦੀ।
ਹੂੰ
ਕੋਈ ਕਿਸੇ ਨੂੰ ਵੀ ਕਹਿ ਦਿਓ, ਕਿਸੇ ਦਾ ਵੀ ਕਹਿ ਦਿਓ, ਇਹਦੇ 'ਚ ਕੀ ਹੈ ਜ਼ੋਰ ਲੱਗਦਾ ਵੀ ਇਸ ਕਰਕੇ ਜਾਣਬੁੱਝ ਕੇ ਉਹ ਪੁੱਠੇ ਸਿੱਧੇ ਬਿਆਨ ਦਿੱਤੇ।
ਹੂੰ
ਜਾਂ ਇਹ ਵੀ ਕਹੀ ਜਾਂਦੇ ਆ ਕਿ ਦੇਖੋ ਜੀ ਉਹ ਆਪਣਾ ਕੈਂਡੀਡੇਟ ਖੜਾ ਕਰਨਾ ਚਾਹੁੰਦਾ ਸੀਗਾ, ਕਰ ਲਿਆ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ, ਫਿਰ ਉਹਨੇ ਫੈਸਲਾ ਕਰ ਲਿਆ ਕਿ ਚੰਗਾ ਮੈਂ ਜਿੱਤਣ ਨਹੀਂ ਦੇਣਾ, ਇਸ ਕਰਕੇ ਉਹਦੀ ਦੁਰਦਸ਼ਾ ਕਰਤੀ ਤੇ ਪੁੱਠੇ ਸਿੱਧੇ ਬਿਆਨ ਦੇ ਦਿੱਤੇ।
ਹੂੰ ਹੂੰ
ਇੱਕ ਫੈਕਟ ਸਾਰਿਆਂ ਨੂੰ ਦਿਖ ਰਿਹਾ ਆ, ਉਹ ਵੋਟਰਾਂ ਨੂੰ ਵੀ ਦਿਖ ਰਿਹਾ, ਤੁਹਾਨੂੰ ਵੀ, ਸਾਨੂੰ ਵੀ, ਕਿ ਇਹਨਾਂ ਦਾ ਘਰ ਇਕੱਠਾ ਨਹੀਂ ਰਹਿੰਦਾ, ਲਾਕੜੀ ਜ਼ਿਆਦਾ ਆ, ਚੀਫ ਮਿਨਿਸਟਰਾਂ ਦੇ ਚਿਹਰੇ ਜ਼ਿਆਦਾ, ਚਾਰ ਤੇ ਵੱਡੇ ਹੀ ਆ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਵਿੰਦਰ ਸਿੰਘ ਰੰਧਾਵਾ।
ਹੂੰ ਹੂੰ
ਵਿੱਚੋਂ ਜੇ ਦੂਜੇ ਨੰਬਰ ਤੇ ਵੀ ਦੋ ਤਿੰਨ ਕੈਂਡੀਡੇਟ ਹੋਰ ਵੀ ਹੈਗੇ ਆ, ਜੇ ਉਹਨਾਂ ਦਾ ਵੀ ਦਾਅ ਲੱਗ ਜੇ ਤੇ ਨਾ ਨਹੀਂ ਕਰਨਗੇ ਉਹ। ਤੇ ਕਈ ਵਾਰੀ ਦਾਅ ਲੱਗ ਵੀ ਜਾਂਦਾ, ਜਿਵੇਂ ਚੰਨੀ ਦਾ ਬਣਾਉਣਾ ਕਿਸੇ ਹੋਰ ਨੂੰ ਸੀ, ਉਹਨਾਂ ਦੇ ਸਾਰਿਆਂ ਦੇ ਸਿੰਗ ਭਿੜ ਗਏ ਤੇ ਚੰਨੀ ਵਿੱਚੋਂ ਆਪਣੀ ਗੇਮ ਕੱਢ ਕੇ ਉਦੋਂ ਸੌ ਦਿਨ ਲਈ ਚੀਫ ਮਿਨਿਸਟਰ ਦੀ ਕੁਰਸੀ ਰੱਖੀ। ਚੀਫ ਮਿਨਿਸਟਰ ਦਾ ਲੱਗ ਗਿਆ, ਇੱਕ ਵਾਰੀ ਠੱਪਾ ਲੱਗ ਗਿਆ ਵੀ ਮੈਂ ਐਕਸ ਚੀਫ ਮਿਨਿਸਟਰ, ਇੰਜ ਵੀ ਚੱਲ ਜਾਂਦਾ ਹੈ।
ਹੂੰ
ਤਾਂ
ਹੂੰ।
ਕਿਹੜੀ ਗੱਲ ਆਪਾਂ, ਤੁਸੀਂ ਸਵਾਲ ਕੀ ਸੀ ਦੁਬਾਰਾ ਰਿਪੀਟ ਕਰਿਓ।
ਕਾਂਗਰਸ ਤੇ bjp ਨੂੰ ਲੈ ਕੇ ਸੀਗਾ ਕਿ ਕਾਂਗਰਸ ਦੀ ਜ਼ਮਾਨਤ ਤੇ bjp ਜ਼ਮਾਨਤ, ਇਹਨਾਂ ਦੇ ਕਾਰਨ ਕੀ ਰਹੇ?
ਹਾਂ, ਕਾਰਨ ਮੈਂ ਇਹਨਾਂ ਦਾ ਤੇ ਦੇਖੋ ਕਾਂਗਰਸ ਦਾ ਮੈਂ ਉਹੀ ਹਾਂ ਰਿਪੀਟ ਕਰਦਾ ਆ ਕਿ ਕਾਂਗਰਸ ਦਾ ਇਹ ਜਿਹੜਾ ਚੌਧਰਪੁਣਾ ਆ, ਲਾਕੜੀ ਪੁਣਾ ਆ, ਮਿਸਲਾਂ ਵਾਂਗੂ ਬਿਹੇਵ ਕਰਦੇ ਆ, ਇੱਕ ਦੂਜੇ ਦੇ ਵਿਰੁੱਧ ਜਾਂਦੇ ਆ ਤੇ ਪੂਰਾ ਤਨੋ ਮਨੋ ਧਨੋ ਇਮਾਨਦਾਰੀ ਨਾਲ ਆਪਣੇ ਬੰਦੇ ਨੂੰ ਹਰਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ। ਇਹਨਾਂ ਨੂੰ ਤੇ ਇਹ ਸੋਚ ਪੰਜਾਬ ਦੇ ਅੰਦਰ ਲੈ ਕੇ ਡੁੱਬ ਰਹੀ, ਇਹਨਾਂ ਨੂੰ ਇੱਕ ਤਕੜਾ ਲੀਡਰ ਚਾਹੀਦਾ। ਪਹਿਲਾਂ ਇਹ ਕੈਪਟਨ ਦੀ ਕੈਪਟਨੀ ਥੱਲੇ ਸਾਰੇ ਇਕੱਠੇ ਇਕੱਠੇ ਹੋ ਜਾਂਦੇ ਸੀ, ਉਹਦੇ ਸਾਹਮਣੇ ਇਸ ਤਰ੍ਹਾਂ ਨਹੀਂ ਸੀ। ਉਹ ਰਣਜੀਤ ਸਿੰਘ ਨੇ ਜਿਵੇਂ ਮਿਸਲਾਂ ਇਕੱਠੀਆਂ ਕੀਤੀਆਂ ਉਹ ਕਰ ਲੈਂਦੇ ਸੀ, ਉਹਨਾਂ ਦਾ ਇੱਕ ਪੁਰਾਣਾ ਰੁਤਬਾ ਵੀ ਸੀਗਾ, ਇੱਕ ਸਿਆਣੇ ਵੀ ਸੀਗੇ ਤੇ ਚਲੋ ਦਬਦਬਾ ਵੀ ਹੁੰਦਾ, ਇਹ ਚੱਲ ਚੱਲ ਜਾਂਦਾ। ਹੁਣ ਉਹਨਾਂ ਕੋਲ ਹੈ ਨਹੀਂ, ਹੁਣ ਇਹ ਸਾਰੇ ਆਪੋ ਆਪਣੇ ਰਾਹ ਤੇ ਜਿੱਧਰ ਨੂੰ ਮਰਜ਼ੀ ਖਿੱਚੋ ਤਾਣ। ਇਸ ਕਰਕੇ ਇਹ ਇਹਨਾਂ ਦੇ ਪੱਤਣ ਦੇ ਕਾਰਨ ਜਾਂ ਇਹਨਾਂ ਦੇ ਥੱਲੇ ਡਿੱਗਣ ਦੇ ਕਾਰਨ ਤੇ ਇਹਨਾਂ ਦੇ ਅੰਦਰੂਨੀ ਫੁੱਟ ਦੇ ਕਾਰਨ ਜ਼ਿਆਦਾਤਰ ਹੈਗੇ। bjp ਦਾ ਦੇਖੋ ਵੱਡੇ ਵੱਡੇ ਕਨਕਲੂਜਨ ਨਹੀਂ ਕੱਢਣੇ ਚਾਹੀਦੇ, ਇਹਦੀਆਂ ਦੋਵੇਂ ਸਾਈਡਾਂ। ਨੰਬਰ ਇੱਕ ਤੇ bjp ਦਾ ਉੱਥੇ ਪਹਿਲਾਂ ਵੀ ਕੁਝ ਨਹੀਂ ਸੀ ਤੇ ਹੁਣ ਕਿੱਥੋਂ ਹੋਣਾ ਸੀ ਬਾਈ ਇਲੈਕਸ਼ਨ 'ਚ। ਉੱਥੇ ਬਹੁਤ ਹਿੰਦੂ ਜਾਂ ਉਸ ਕਿਸਮ ਦੀਆਂ ਅਰਬਨ ਵੋਟਾਂ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਲੁਧਿਆਣੇ 'ਚ ਖੜੇ ਹੋਣਗੇ ਫਿਰ ਵੀ ਇੰਨੀਆਂ ਹੀ ਘੱਟ ਵੋਟਾਂ ਲੈਣਗੇ, ਜਾਂ ਜੇ ਅੰਮ੍ਰਿਤਸਰ 'ਚ ਖੜੇ ਹੋਣਗੇ ਜਾਂ ਉੱਥੇ ਪਠਾਨਕੋਟ 'ਚ ਖੜੇ ਹੋਣਗੇ ਉੱਥੇ ਤੇ ਜਿੱਤ ਵੀ ਸਕਦੇ ਆ। ਉਹਨਾਂ ਦਾ ਆਪਣਾ ਇੱਕ ਬੜਾ ਤਕੜਾ ਆਧਾਰ ਉਸ ਪਾਸੇ ਹੈਗਾ। ਇਸ ਕਰਕੇ ਜਿੱਥੇ ਜਿੱਥੇ ਜਿਹਦਾ ਆਧਾਰ ਹੈ ਉਹਦੇ ਮੁਤਾਬਕ ਉੱਥੇ ਲੋਕ ਵਰਡਿਕਟ ਦੇ ਦਿੰਦੇ ਆ ਤੇ ਸਾਨੂੰ ਉਹਦੇ ਤੋਂ ਇਹ ਨਤੀਜੇ ਨਹੀਂ ਕੱਢਣੇ ਚਾਹੀਦੇ ਕਿ ਇਹ ਰਾਊਟ ਆ ਤੇ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਕੁਝ ਨਹੀਂ ਬਣਨਾ। ਦੂਜੇ ਪਾਸੇ bjp ਨੂੰ ਇਹ ਸੁਪਨੇ ਲੈਣੇ ਤੇ ਆਪਣੇ ਆਪ ਨੂੰ ਭੁਲੇਖੇ ਤੇ ਧੋਖੇ 'ਚ ਰੱਖਣਾ ਵੀ ਬੰਦ ਕਰਨਾ ਚਾਹੀਦਾ ਕਿ ਦੇਖੋ ਜੀ ਅਸੀਂ ਇਕੱਲੇ ਬਣਾ ਲਾਂਗੇ, ਇਕੱਲੇ ਕੱਖ ਵੀ ਨਹੀਂ ਹੈ, ਧੂਲ ਚੱਟਣੀ ਪਊਗੀ, ਬਾਰ-ਬਾਰ ਚੱਟਣੀ ਪਊਗੀ। ਤੇ ਤੁਸੀਂ ਜਿਨ੍ਹਾਂ ਨੇ ਜਿਹੜੇ ਮਾੜੇ ਮੋਟੀ ਤੁਹਾਡੀ ਉਮੀਦ ਆ ਕੋਈ ਸੱਤਾ ਚ ਆਉਣ ਦੀ, ਉਹ ਵੀ ਗਾਂਹ ਤੋਂ ਪੱਕੀ ਜਾਂਦੀ ਲੱਗੂਗੀ ਫਿਰ ਹੋਰ। ਤੇ ਇਹਨਾਂ ਕਰਦਿਆਂ ਕਰਾਉਂਦਿਆਂ ਇਹਨਾਂ ਫੁੱਟਾਂ ਕਰਕੇ ਕੋਈ ਇਹੋ ਜਿਹੀ ਸ਼ਕਤੀ ਵੀ ਅੱਗੇ ਆ ਸਕਦੀ ਹੈ ਜਿਹੜੀ ਸਾਰਿਆਂ ਨੂੰ ਮਾਂਜੇ, ਤੁਹਾਨੂੰ ਵੀ ਤੇ ਹੋਰਨਾਂ ਨੂੰ ਵੀ ਨਾਲ ਲੈ ਡੁੱਬੇ। ਇਸ ਲਈ ਚਾਹੀਦਾ ਇਹ ਆ ਅਕਲ ਦਾ ਰਾਹ ਫੜੀਏ ਤੇ ਪੰਜਾਬ ਦੇ ਵਿੱਚ ਇੱਕ ਸਟੇਬਲ ਜਿਹੀ ਪੋਲਿਟਿਕਸ ਹੋਵੇ ਜਿਹੜੀ ਲੋਕਾਂ ਦੇ ਲਈ ਜਿਹਦੀ ਜਵਾਬਦੇਹੀ ਹੋਵੇ, ਲੋਕਾਂ ਨੂੰ ਐਕਸੈਸਿਬਲ ਹੋਵੇ, ਕਿਸੇ ਹੱਦ ਤੱਕ ਉਹਦੀ ਪਾਰਦਰਸ਼ਤਾ ਹੋਏ। ਉਸ ਗੱਲ ਦਾ ਇਹਨਾਂ ਨੂੰ ਕਰਨਾ ਚਾਹੀਦਾ ਆੜ ਜਗਾੜ ਜਿਹੜਾ ਇਸ ਪਾਸੇ ਨੂੰ ਸੋਚਣ। ਤੇ ਸਭ ਤੋਂ ਸੌਖਾ ਫਾਰਮੂਲਾ ਇਹਨਾਂ ਕੋਲ ਤੇ ਟੈਸਟਡ ਫਾਰਮੂਲਾ ਇਹੋ ਹੀ ਹੈ ਕਿ ਅਕਾਲੀ ਦਲ ਤੇ ਇਹ ਜਦੋਂ ਰਲ ਕੇ ਚੱਲਦੇ ਆ ਤੇ ਕਾਫੀ ਲੋਕਾਂ ਦੇ ਵਿੱਚ ਇੱਕ ਉਮੀਦ ਵੀ ਜਗਾਉਂਦੇ ਆ ਤੇ ਸੱਤਾ ਦੇ ਵਿੱਚ ਆਉਣ ਦਾ ਇੱਕ ਸਾਧਨ ਬਣ ਜਾਂਦਾ, ਇੱਕ ਬਹਾਨਾ ਬਣ ਜਾਂਦਾ। ਉਸ ਪਾਸੇ ਨੂੰ ਸੋਚਣ, ਕੱਲੇ ਕੱਲੇ ਤੇ ਮੈਨੂੰ ਲੱਗਦਾ ਇਹ ਮੁਸ਼ਕਲ ਹੋਊਗੀ। ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਹੁਣ ਪੰਥਕ ਵੋਟ ਦੇ ਦੋ ਧਿਰ ਬਣ ਗਏ ਤੇ ਉਹਨਾਂ ਨੇ ਦੋਹੇ ਹੀ ਪਿੱਛੇ ਰਹਿ ਗਏ, ਇਹੀ ਗੱਲ ਬਾਰ-ਬਾਰ ਰਿਪੀਟ ਹੁੰਦੀ ਰਹੂਗੀ।
ਚਲੋ ਸਤਾਈ ਆਉਂਦੇ ਆਉਂਦੇ ਬੜਾ ਕੁਝ ਸਾਹਮਣੇ ਨਿਕਲ ਕੇ ਆਉਣਾ, ਬੜੀਆਂ ਬਿੱਲੀਆਂ ਥੈਲਿਓਂ ਨੇ ਬਾਹਰ ਨਿਕਲਣੀਆਂ ਨੇ ਕਿ ਅਕਾਲੀ ਦਲ ਤੇ bjp ਜਿਹੜੇ sukhbir badal ਕਹਿੰਦੇ ਕਿ ਅਸੀਂ ਲੀਕ ਖਿੱਚ ਕੇ ਖੜੇ ਹਾਂ, ਸਮਝੌਤਿਆਂ ਦੇ ਉੱਤੇ ਸਿਆਸਤ ਨਹੀਂ ਚੱਲਣੀ। ਵੇਖਦੇ ਹਾਂ ਕਿ ਕੌਣ ਕਿਹੜੇ ਪਾਸੇ ਨੂੰ ਡਿੱਗਦਾ ਜਾ ਕੇ। ਪਰ ਇੱਕ ਵਾਰ ਤਾਂ ਇਸ ਚੋਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਿਸ ਤਰੀਕੇ ਦੇ ਨਾਲ ਪਾਰਟੀ ਲਈ ਮਤਲਬ ਕਿ ਕੰਮ ਕੀਤਾ ਜਾਂ ਜਿਸ ਤਰੀਕੇ ਨਾਲ ਲੀਡ ਲਈ, ਦੂਜੇ ਨੰਬਰ ਤੇ ਆਉਣਾ ਸੱਤਾਧਾਰੀਆਂ ਦੇ ਮੁਕਾਬਲੇ, ਉਹ ਵੀ ਇੰਨੇ ਇਲਜ਼ਾਮਾਂ ਦੇ ਬਾਵਜੂਦ, ਉਹ ਆਪਣੇ ਆਪ ਚਰਚਾ ਦਾ ਵਿਸ਼ਾ, ਚਰਚਾ ਚੱਲਦੀ ਰਹੀ ਵਿਚਾਰ। ਸ਼ੁਕਰੀਆ, ਧੰਨਵਾਦ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸੁਖਵਿੰਦਰ ਜੀ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।